ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਮੈਂ ਸਰਪੰਚ ਨਵਾਂ ਪਿੰਡ ਬਾਧਰ ਸੁਰਿੰਦਰ ਸਿੰਘ ਜੱਜ ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਵੀ ਇਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ ਜੋ ਕਿ ਸੁਰਿੰਦਰ ਕੌਰ ਮੈਂ ਮੌਕੇ ਮضਾਬਕ ਉਥੇ ਪਹੁੰਚਿਆ ਰਾਤੀ 9:30 ਵਜੇ ਪਰ ਨਰਿੰਦਰ ਸਿੰਘ ਸਰਵ ਚਰਨ ਸਿੰਘ ਵਾਸੀ ਨਵਾਂ ਪਿੰਡ ਬਾਧਰ ਜੋ ਕਿ 1990 ਦਾ ਵਿਦੇਸ਼ ਰਹਿੰਦਾ ਹਰ ਸਾਲ-ਸਾਲ ਛੁੱਟੀ ਆਂਦਾ ਆ ਤੇ ਰਾਤ ਹੀ ਤੋਂ ਪਹੇਗੇ ਮੇਰੇ ਜਾਨ ਤੋਂ ਪਹਿਲਾਂ ਉਹ ਡੈਟ ਇਹ ਆਪਣੇ ਸ੍ਰਿੰਦਰਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ ਮੁਰ ਕਿ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸ੍ਰਿੰਦਰਕੌਰ ਨੂੰ ਕੀ ਉਹਨਾਂ ਨੇ ਕਿ ਅਰਜ ਜੀ ਉਹਨਾਂ ਦੇ ਉਹਨਾਂ ਦੇ ਅਰੇਂਜਸ ਕੋਈ 5-7 ਦਿਨ ਪਹਿਲਾਂ ਜੋ ਉਹਨਾਂ ਦੇ ਪਰਿਵਾਰ ਤੇ ਦੱਸਣ ਦੇ ਮੁਤਾਬਕ 5-7 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾਂ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹੱਥ ਵਿੱਚ ਨੂੰ ਜ਼ਖਮੀ ਕਰ ਦਿੱਤਾ ਲਗਭਗ ਕਿੰਨੇ ਕ'ਤੇ ਵਜੇ ਦੀ ਗੱਲ ਆ ਤਕਰੀਬਨ 10:00 ਵਜੇ ਦੇ ਕਰੀਬ ਜਦੋਂ ਮੁਰ ਬਣ ਚੱਕਮੀ ਕਰਕੇ ਫਿਰ ਨਾਜ ਦਰਾਨ ਨੂੰ ਮੈਂ ਫੋਨ ਕੀਤਾ ਫਿਰ ਹਸਪਤਲ ਲੈ ਕੇ ਬਰੋਲ ਆਏ ਨੇ ਤੇ دیر ਰਾਤ ਬਾਅਦ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਜੀ ਮਤਲਬ ਪਰਚਾ ਤੇ ਪੁਲਿਸ ਵੱਲੋਂ ਮੈਡਮ ਐਸ.ਐਚ.ਓ. ਕੁਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਬਸ ਹੁਣ ਕੀ ਮੰਗ ਕਰਦੇ ਐਫ.ਆਈ.ਆਰ ਉਹਦੇ ਨਿੰਜਨ ਸਿੰਘ ਸਨ ਆਫ ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੀਓ ਕਿਉਂਕਿ ਨਰਿੰਜਨ ਸਿੰਘ ਦੇ ਤੱਕ ਬਾਹਰ ਆ ਗ੍ਰਿਫਤੂ ਬਾਹਰ ਉਹ ਇਹ ਪਰਿਵਾਰ ਦਾ ਹਜ ਤੱਕ ਵੀ ਨੁਕਸਾਨ ਕਰ ਸਕਦਾ ਇਸ ਕਰਕੇ ਹਾਡੀ ਬੇਨਤੀ ਇਹੋ ਹੀ ਹੈ ਪੁਲਿਸ ਨੂੰ ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਸਰ ਹਰਮਨਪ੍ਰੀਤ ਸਿੰਘ ਮੈਂ ਸਰ ਨਵੇਂ ਪਿੰਡ ਬਧਰ ਰਹਿਣਾ ਸਰ ਤੇ ਕੀ ਗੱਲ ਹੋਈ ਹੈ ਸਰ ਰਾਤੀ ਸਰ ਅਲਮੋਨੀ ਜੀ ਗੱਲ ਤੋਂ ਸਰ ਲੱਗ ਕੇ ਸ੍ਰੀਕਾ ਸਾਡੇ ਨੇ ਸਰ ਚੱਕ ਕ੍ਰਿਕ ਤਿਰਚਾ ਕਿਚਾ ਮਾਰਤੀਆਂ ਸਾਰੇ ਮਮੀ ਦੇ ਪਹਿਲਾਂ ਸਾਰੇ ਦੋ ਇੱਥੇ ਮਾਰੀਆਂ ਫਿਰ ਸਾਰੇ ਇੱਥੇ ਮਾਰੀ ਇੱਕ ਤੇ ਕਿੰਨਾਂ ਨੇ ਮਾਰੀਆਂ ਕੀ ਨਾਮ ਦਾ ਸਾਰੇ ਉਹਨਾਂ ਦਾ ਅੰਨੰਜਨ ਸਿੰਘ ਸਾਰੇ ਗਰੀਸ ਰਹਿੰਦੇ ਪੱਕੇ ਤੇ ਕੀ ਕੋ ਰੰਜੇ ਸੀ ਉਹਨਾਂ ਦੇ ਨਾਲ ਨਹੀਂ ਸੜ ਕੋਈ ਨਹੀਂ ਕੋਈ 5-7 ਦਿਨ ਪਹਿਲਾਂ ਸਾਰੇ ਕੋਈ ਹੋਈ ਬੋਲ ਬੰਨੀ ਬਹੁ ਮੋਲੀ ਹੋਈ ਹਾਂ ਹਾਂ ਜਿਸ ਕੋ ਬਜੂ ਕਿਚਾ ਮਾਰਤੀਆਂ ਫਿਰਦੀ ਹੋਇਆ ਸਾਰੇ ਕਿਚਾ ਮਾਰ ਕੇ ਸਾਰੇ ਇੰਸ਼ੀਤੀ ਤੇ ਸਾਰੇ ਤੇ ਅਬਰੋਲ ਹਸਪੀਟਲ ਆਏ ਸਾਰੇ ਅਬਰੋਲ ਹਸਪੀਟਲ ਰਾਤ ਆਏ ਤੇ ਸਾਰੇ 3:30 ਵਜੇ ਡੈਥ ਹੋ ਗਈ ਬੰਨੀ ਸਾੜੇ 3:30 ਵਜੇ ਡੈੱਥ ਹੋ ਗਈ ਆ ਤੇ ਕੀ ਉਹ ਐ ਫਿਰ ਦੀ ਕੋਈ ਕੰਪਲੇਨ ਕੀਤੀ ਕੋਣ ਤੋਂ ਹਾਂਜੀ ਸਾਰੇ ਕੀਤੀ ਸਰ ਸਾਰੇ ਛੇਤੀ ਛੇਤੀ ਉਹਨੂੰ ਪਕੜਿਆ ਜਾਏ ਸਰ ਫੜਿਆ ਜਾਏ ਇਨਸਾਫ ਚਾਹੀਦਾ ਸਰ ਹਾਂਜੀ ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਬੂਮਸ ਦੇ ਨਾਲ ਐਡਮਿਟ ਹੋਏ ਆ ਤੇ ਜਿਸ ਤੇ ਇਨਫੋਰਮੇਸ਼ਨ ਮਿਲਦੇ ਹੀ ਏਐਸਆਈ ਸਤਪਾਲ ਸਿੰਘ ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਹਦੋਂ ਉਹਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ ਤੇ अर्ਲੀ ਮਾਰਨਿੰਗ ਸਾਨੂੰ ਫਿਰ ਇਨ ਇੰਟੀਮੇਸ਼ਨ ਆਈ ਕਿ 4 ਕਵਜੇ ਨਾਲ ਕਿ ਜਿਹੜੀ ਲੇਡੀ ਐਕਸਪਾਇਰ ਹੋ ਗਈ ਹੈ ਤੇ ਅਕੋਰਡਿੰਗਲੀ ਫਿਰ ਅਸੀਂ ਬਣਦੀਆਂ ਤਰਾਮਾ ਤਹਿਤ ਮੁਕੱਦਮਾ ਦਰਜ ਕੀਤਾ ਹੈ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਹਾਣੀ ਕੀ ਸੀ ਮਾਮ ਕੀ ਪਰਿਵਾਰ ਲੋਕਾਂ ਕੀ ਦੱਸਿਆ ਗਿਆ ਇਹ ਜੀ ਰਿਲੇਟਿਵਸ ਨੇ ਦੋਨੋਂ ਜਿਹੜੇ ਡਿਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵਸ ਸਿਗੇ ਸ਼ਰੀਕੇ ਚੋਂ ਲੱਗਦੇ ਨੇ ਤੇ ਇਹਨਾਂ ਦੀ ਆਪਸੀ ਕੋਈ ਲੋੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸਵਾਜੀ ਤਕਰਾਰ ਹੋਈ ਸੀਗੀ ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ ਤੇ ਉਸੇ ਤੈਸ਼ ਦੇ ਵਿੱਚ ਇਸ ਨੇ ਇਹ ਕੰਮ ਕੀਤਾ ਜੀ ਇਹਨਾਂ ਬਾਰੇ ਦੱਸਿਆ ਜਾ ਰਿਹਾ ਜੀ ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ ਗ੍ਰਿਫਤਰੀ ਦੀ ਕੀ ਕੋਈ ਗਤੀਵਿਧੀ ਤੋਂ ਜੀ ਉਹ ਅਸੀਂ ਉਹਦੇ ਸੂਚ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ ਚ ਆਪਾਂ ਕਰਦੇ ਪਏ ਆ ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਆ ਉਮੀਦ ਹੈ ਕਿ ਆਪਾਂ ਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਪ ਕਰ ਲਾਂਗੇ